ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਬਹੁਤ ਬਹੁਤ ਤੁਹਾਡਾ ਧੰਨਵਾਦ ਇੱਥੇ ਆਉਣ ਤੇ। ਤੇ ਜਿਹੜਾ ਇਹ ਪਾਰਟੀ ਨੇ ਮੈਨੂੰ ਵਿਧਾਨ ਸਭਾ ਹਲਕਾ ਗੁਰਦਾਸਪੁਰ ਦਾ ਕੋਆਰਡੀਨੇਟਰ ਬਣਾਇਆ ਆ, ਇਹਦੇ ਲਈ ਮੈਂ ਸਾਡੇ ਪਾਰਟੀ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਪੰਜਾਬ ਪ੍ਰਭਾਰੀ ਮਨੀਸ਼ ਸਿਸੋਦੀਆ ਜੀ ਤੇ ਸਾਡੇ ਪੰਜਾਬ ਦੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਹਲਕਾ ਇੰਚਾਰਜ ਪੰਜਾਬ ਹੈਲਥ ਕਾਰਪੋਰੇਸ਼ਨ ਸ਼੍ਰੀ ਰਮਨ ਬਹਿਲ ਜੀ, ਲੋਕ ਸਭਾ ਇੰਚਾਰਜ ਇੰਪਰੂਵਮੈਂਟ ਟਰਸਟ ਚੇਅਰਮੈਨ ਸ਼੍ਰੀ ਰਾਜੀਵ ਸ਼ਰਮਾ ਜੀ, ਸਾਡੇ ਪਲੈਨਿੰਗ ਬੋਰਡ ਦੇ ਚੇਅਰਮੈਨ ਤੇ ਜ਼ਿਲ੍ਹਾ ਪ੍ਰਧਾਨ ਜੋਬਨ ਰੰਧਾਵਾ ਜੀ, ਮੈਂ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਮੈਡਮ ਜੀ, ਤੁਸੀਂ ਪੋਲਿਟਿਕਸ ਕਦੋਂ ਜੁਆਇਨ ਕੀਤੀ ਸੀ?
ਮੈਂ ਪੋਲਿਟਿਕਸ 2020 ਚ ਜੁਆਇਨ ਕੀਤੀ ਸੀ ਜੀ।
ਕਿਸ ਪਾਰਟੀ ਤੋਂ ਜੁਆਇਨ ਕੀਤੀ?
ਮੈਂ ਅਕਾਲੀ ਦਲ ਤੋਂ ਜੁਆਇਨਿੰਗ ਕੀਤੀ ਸੀ ਉਸ ਟਾਈਮ ਜੀ।
ਤੇ ਹੁਣ ਤੱਕ ਕੋਈ ਇਲੈਕਸ਼ਨ ਲੜਿਆ ਤੁਸੀਂ?
ਹਾਂਜੀ, ਮੈਂ 2021 ਵਿੱਚ ਮਿਊਨਿਸਪਲ ਕੌਂਸਲ ਦੀਆਂ ਜਿਹੜੀਆਂ ਚੋਣਾਂ ਸੀ, ਉਹ ਲੜੀਆਂ ਸੀ ਆਪਣੀ ਵਾਰਡ, ਵਾਰਡ ਨੰਬਰ 12 ਤੋਂ।
ਆਪ ਪਾਰਟੀ ਕਦੋਂ ਤੁਸੀਂ ਜੁਆਇਨ ਕੀਤੀ ਸੀ?
ਆਪ ਪਾਰਟੀ ਮੈਂ 2024 ਚ 13 ਅਪ੍ਰੈਲ ਨੂੰ ਜੁਆਇਨ ਕੀਤੀ ਸੀ ਜੀ।
ਲੋਕ ਸਭਾ ਇਲੈਕਸ਼ਨ ਦੇ ਦੌਰਾਨ?
ਹਾਂਜੀ, ਹਾਂਜੀ, ਬਿਲਕੁਲ।
ਲੋਕ ਸਭਾ ਇਲੈਕਸ਼ਨ।
ਹਾਂਜੀ।
ਮੈਡਮ ਜੀ, ਤੁਸੀਂ ਪਾਰਟੀ ਨੇ ਤੁਹਾਨੂੰ ਅਹੁਦਾ ਦਿੱਤਾ, ਹੁਣ ਮਹਿਲਾ ਵਿੰਗ ਹੋ ਤੁਸੀਂ, ਮਹਿਲਾ ਨੂੰ ਚਲਾਉਣਾ, ਮਹਿਲਾ ਵਿੰਗ ਨੂੰ ਚਲਾਉਣਾ ਹੈਗਾ, ਪਾਰਟੀ ਦੇ ਹੋਰ ਵੀ ਜ਼ਿੰਮੇਵਾਰੀਆਂ ਤੁਹਾਡੇ ਤੇ ਹੋਣਗੀਆਂ, ਤੇ ਕਿਸ ਤਰੀਕੇ ਨਾਲ ਚਲਾਓਗੇ?
ਦੇਖੋ ਵੀ ਪਾਰਟੀ ਨੇ ਸਾਡੀ ਮਿਹਨਤ ਦੇਖੀ ਹੈ, ਤਾਂ ਹੀ ਸਾਨੂੰ ਇਸ ਅਹੁਦੇ ਨਾਲ ਨਿਵਾਜਿਆ ਆ। ਤੇ ਜਿਹੜਾ ਪਾਰਟੀ ਨੇ ਮੇਰੇ ਤੇ ਵਿਸ਼ਵਾਸ ਕਰਕੇ ਮੈਨੂੰ ਕੋਆਰਡੀਨੇਟਰ ਦੀ ਜ਼ਿੰਮੇਵਾਰੀ ਦਿੱਤੀ ਹੈ, ਤੇ ਮੈਂ ਪੂਰੀ ਮਿਹਨਤ ਕਰਾਂਗੀ, ਦਿਨ ਰਾਤ ਮਿਹਨਤ ਕਰਾਂਗੀ ਤੇ ਜਿਹੜਾ ਇਹ ਅਹੁਦਾ ਮੈਨੂੰ ਮਿਲਿਆ ਆ, ਮੈਂ ਉਹਦੇ ਉੱਤੇ ਖਰੀ ਉਤਰਾਂਗੀ ਤੇ ਉਹ ਜਿੰਨਾ ਪਾਰਟੀ ਨੇ ਵਿਸ਼ਵਾਸ ਮੇਰੇ ਤੇ ਕੀਤਾ ਆ, ਉਸ ਤੋਂ ਵੱਧ ਮੈਂ ਉਹਨਾਂ ਨੂੰ ਕੰਮ ਕਰਕੇ ਦੱਸਾਂਗੀ ਤੇ ਉਹਨਾਂ ਦਾ ਭਰੋਸਾ ਜਿੱਤਾਂਗੀ।
ਮੈਡਮ ਜੀ, ਜਿਸ ਤਰ੍ਹਾਂ ਸਾਨੂੰ ਜਰਨਲਿਸਟਾਂ ਨੂੰ ਪਤਾ ਲੱਗਿਆ ਕਿ ਤੁਸੀਂ ਆਪਣੇ ਜੀਵਨ 'ਚ ਕਾਫੀ ਤੁਹਾਨੂੰ ਪ੍ਰੋਬਲਮਸ ਆਈਆਂ ਨੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਪ੍ਰੋਬਲਮਸ ਹਰ ਇਨਸਾਨ ਦੀ ਲਾਈਫ 'ਚ ਆਉਂਦੀਆਂ ਨੇ। ਮੇਰਾ ਮੰਨਣਾ ਆ, ਕਹਿੰਦੇ ਵੀ ਬੇਹਿੰਮਤੇ ਨੇ ਜੋ ਕਰਨ ਸ਼ਿਕਵਾ ਮੁਕੱਦਰਾਂ ਨਾਲ, ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਸੋ ਮੁਸ਼ਕਲਾਂ ਹਰ ਇਨਸਾਨ ਦੀ ਜ਼ਿੰਦਗੀ 'ਚ ਆਉਂਦੀਆਂ ਨੇ, ਪਰ ਉਹਨਾਂ ਮੁਸ਼ਕਲਾਂ ਤੋਂ ਡਰ ਜਾਣਾ, ਢਹਿ ਜਾਣਾ ਤੇ ਘਰ ਬਹਿ ਜਾਣਾ, ਇਹ ਕੰਮ ਗਲਤ ਹੈ। ਸੋ ਮੈਂ ਘਰ ਬੈਠੀ ਨਹੀਂ ਹੈਗੀ, ਢਹੀ ਨਹੀਂ ਉਸ ਚੀਜ਼ ਤੋਂ। ਸੋ ਅੱਜ ਤੁਹਾਡੇ ਸਾਹਮਣੇ ਆ।
ਹਲਕਾ ਇੰਚਾਰਜ ਜਿਹੜੇ ਤੁਹਾਡੇ ਬਹਿਲ ਸਾਹਿਬ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਸਾਡੇ ਹਲਕਾ ਇੰਚਾਰਜ ਬਹਿਲ ਸਾਹਿਬ ਬਹੁਤ ਅੱਛੇ ਇਨਸਾਨ ਨੇ, ਬਹੁਤ ਡੈਡੀਕੇਸ਼ਨ ਨੇ, ਬੜੇ ਹੀ ਵਧੀਆ ਤਰੀਕੇ ਨਾਲ ਉਹ ਹਰ ਵਰਕਰ ਦਾ ਸਾਥ ਦਿੰਦੇ ਨੇ, ਉਹਦੀ ਹੌਸਲਾ ਅਫਜ਼ਾਈ ਕਰਦੇ ਨੇ। ਸੋ ਬਹਿਲ ਸਾਹਿਬ ਨੇ ਮੈਨੂੰ ਪਾਰਟੀ ਜੁਆਇਨ ਕਰਾਈ ਸੀ। ਸੋ ਬਹੁਤ ਅੱਛੇ ਨੇ ਬਹਿਲ ਸਾਹਿਬ।
ਤੁਹਾਡੇ ਪਾਰਟੀ ਜੁਆਇਨ ਕਰਨ ਤੋਂ ਬਾਅਦ, ਅਹੁਦਾ ਮਿਲਣ ਤੋਂ ਬਾਅਦ ਦੇਸ਼ ਦਾ ਸੁਤੰਤਰ ਦਿਵਸ ਆ ਰਿਹਾ, ਸੁਤੰਤਰ ਦਿਵਸ ਤੇ ਲੋਕਾਂ ਨੂੰ ਵਧਾਈ ਦੇਣਾ ਚਾਹੋਗੇ?
ਹਾਂਜੀ, ਬਿਲਕੁਲ। ਸੋ 15 ਅਗਸਤ ਨੂੰ ਸਾਡਾ ਸੁਤੰਤਰਤਾ ਦਿਵਸ ਹੈ। ਸੋ ਮੈਂ ਸਾਰੇ ਹੀ ਸਮੂਹ ਦੇਸ਼ ਵਾਸੀਆਂ ਨੂੰ ਸੁਤੰਤਰਤਾ ਦਿਵਸ ਦੀਆਂ ਲੱਖ ਲੱਖ ਵਧਾਈਆਂ ਦਿੰਦੀ ਹਾਂ। ਇਹ ਜਿਹੜਾ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੀ ਇਹ ਜਨਮ ਅਸ਼ਟਮੀ ਦਾ ਤਿਉਹਾਰ ਆ ਰਿਹਾ ਆ, ਇਹਦੇ ਬਾਰੇ ਸਭ ਨੂੰ ਹੀ ਪਤਾ ਵੀ ਕ੍ਰਿਸ਼ਨ ਜੀ ਦੀ ਵੀ ਜ਼ਿੰਦਗੀ ਕਿੱਦਾਂ ਦੀ ਸੀ, ਕਿੰਨਾ ਸਟਰਗਲ ਸੀ ਉਹਨਾਂ ਦਾ, ਜਦੋਂ ਜਨਮ ਹੋਇਆ ਸੀ ਉਦੋਂ ਕੀ ਹੋਇਆ ਸੀ, ਵੀ ਕਿੰਨੀਆਂ ਆਫਤਾਂ ਆਈਆਂ ਸੀ ਉਹਨਾਂ ਨੂੰ ਖਤਮ ਕਰਨ ਦੇ ਲਈ। ਪਰ ਭਗਵਾਨ ਕ੍ਰਿਸ਼ਨ ਜੀ ਦਾ ਦੁਨੀਆ 'ਚ ਸਫਲ ਹੋਣਾ, ਇਹ ਸਾਡੇ ਲਈ ਇੱਕ ਮਹੱਤਵਪੂਰਨ ਚੀਜ਼ ਹੈ ਵੀ ਅਸੀਂ ਉਹਨਾਂ ਦੇ ਸਿਧਾਂਤਾਂ ਤੇ ਚੱਲ ਰਹੇ ਹਾਂ, ਉਹ ਸਾਡੇ ਗੁਰੂ ਨੇ। ਸੋ ਸਾਰਿਆਂ ਨੂੰ ਹੀ ਜਨਮ ਅਸ਼ਟਮੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਔਰ ਲੋਕਾਂ ਨੂੰ ਮੈਸੇਜ ਦੇਣਾ?
ਲੋਕਾਂ ਨੂੰ ਇਹੀ ਮੈਸੇਜ ਦੇ ਰਹੇ ਹਾਂ ਵੀ ਜਿਸ ਹਿਸਾਬ ਨਾਲ ਅਸੀਂ ਕੰਮ ਕੀਤਾ ਆ, ਪਾਰਟੀ ਨੇ ਸਾਡੇ ਤੇ ਵਿਸ਼ਵਾਸ ਜਤਾਇਆ ਆ, ਉਸ ਹਿਸਾਬ ਦੇ ਨਾਲ ਹੁਣ ਦੁਬਾਰਾ ਅਸੀਂ ਮਹਿਲਾਵਾਂ ਨੂੰ ਕਵਾਂਗੇ ਵੀ ਵੱਧ ਤੋਂ ਵੱਧ ਅੱਗੇ ਆਉਣ ਤੇ ਆਪਣੇ ਹੱਕ ਪਛਾਣਨ, ਕਿਉਂਕਿ ਵੂਮਨ ਐਮਪਾਵਰਮੈਂਟ ਜਿਹੜੀ ਆ ਉਹ ਵੱਧ ਤੋਂ ਵੱਧ ਹੋਣੀ ਚਾਹੀਦੀ ਹੈ ਹਰ ਇੱਕ ਚੀਜ਼ ਵਿੱਚ।
ਇੱਕ ਰੁੱਖਾਂ ਦੀ ਗੱਲ ਚੱਲੀ ਹੈ ਮੈਡਮ ਜੀ, ਇਸ ਬਾਰੇ ਲੋਕਾਂ ਨੂੰ ਰੁੱਖਾਂ ਦੇ ਬਾਰੇ ਕੀ ਕਹਿਣਾ ਚਾਹੋਗੇ, ਰੁੱਖ ਲਗਾਉਣ ਬਾਰੇ?
ਹਾਂਜੀ, ਦੇਖੋ, ਇਹ ਤੁਹਾਡੀ ਗੱਲ ਬਿਲਕੁਲ ਠੀਕ ਹੈ, ਜਿਹੜੇ ਰੁੱਖ ਨੇ ਉਹ ਬਹੁਤ ਘਟ ਗਏ ਨੇ, ਕਿਉਂਕਿ ਹੁਣ ਜਿਹੜੀ ਗਰਮੀ ਵੀ ਵੱਧ ਰਹੀ ਆ, ਕਈ ਮੁਸ਼ਕਲਾਂ ਹੋ ਰਹੀਆਂ ਨੇ, ਪਰ ਰੁੱਖ ਲੱਗਣਗੇ ਤਾਂ ਸਾਡਾ ਐਨਵਾਇਰਮੈਂਟ ਵੀ ਸਾਫ਼ ਹੋਏਗਾ ਤੇ ਰੁੱਖ ਹਰ ਇਨਸਾਨ ਨੂੰ ਲਗਾਉਣੇ ਚਾਹੀਦੇ ਨੇ ਤੇ ਉਹ ਰੁੱਖ ਲੱਗਣਗੇ ਤਾਂ ਹੀ ਜ਼ਿੰਦਗੀ ਹੈ।
ਧੰਨਵਾਦ।